ਚਲੋ ਮਣੀ, ਸਿੱਧਾ ਹੋ ਕੇ ਆਪਦੇ ਸਹਾਰੇ ਤੇ ਖੜ ਬੇਟਾ। ਹਾਂ, ਸ਼ਾਬਾਸ਼।
ਓਏ। ਮਾਰੇ ਦੇ ਆਪਣੇ ਆਪ ਉਹ
ਨਹੀਂ ਸਾਰੇ।
ਹੁਣ ਫਿਰ ਇਹੀ ਬੰਨਣਗੀਆਂ, ਦੋ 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 ਹੀ ਕੁੜੀਆਂ ਆਈਆਂ ਨੇ, ਦੋ ਹੀ ਬੰਨਣਗੀਆਂ। ਜੇ ਜ਼ਿਆਦਾ ਆਉਂਦੀਆਂ ਫਿਰ ਬਣਦੀਆਂ। ਹੁਣ ਇਹ ਦੋ ਆਏ ਨੇ, ਬਾਰੀ ਬਾਰੀ ਸਰ ਇਹੀ ਬੰਨਣਗੀਆਂ ਤੁਹਾਡੇ। ਪਰ ਇਹਨਾਂ ਦੀ ਰੱਖਿਆ ਵੀ ਕਰਨੀ ਹੈ, ਮਾਰਨਾ ਨਹੀਂ ਹੈਗਾ ਇਹਨਾਂ ਨੂੰ। ਤੁਸੀਂ ਤਾਂ ਮਾਰਦੇ ਹੋ।
ਪੜਾ ਲਗਾ।
ਇਹਦਾ ਇੱਕ ਦਿਨ ਹੀ।
ਇੱਕ ਦਿਨ ਰੱਖੜੀ ਬਣਾਉਣਾ, ਦੂਜੇ ਦਿਨ ਫਿਰ ਮਾਰ ਕੇ ਭੱਜ ਲੈਂਦੇ ਹੋ।
ਹਾਂਜੀ, ਸਭ ਰੱਬ ਬਤਾ ਦੇਣੇ ਸੀ।
ਮਾਰਨਾ ਨਹੀਂ ਹੈਗਾ, ਬਲਕਿ ਜੇ ਇਹਨਾਂ ਨੂੰ ਕੋਈ ਮਾਰਦਾ, ਉਹਨਾਂ ਨੂੰ ਬਚ- ਇਹਨਾਂ ਨੂੰ ਬਚਾਉਣਾ ਹੈ ਫਿਰ ਉਹਨਾਂ ਤੋਂ।
ਮਾਰੀਓ।
ਉਹ ਚੱਲਣ ਦਾ
ਕੱਪੜਾ ਉਹ
ਆ ਰਹੀ ਹੈ ਤੁਹਾਡੇ
ਤੇ ਤੂੰ ਦੋ ਪਾ ਦਾਂਗੇ ਯਾਰ, ਰੱਖੜੀ ਬਣਾ।
ਦੋ ਪਾ। ਅਰਸ਼ਜੋਤ ਨੂੰ ਕਹੋ ਜੀ।